ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਬਾ ਗੁਰਦਿੱਤਾ ਜੀ, ਪਿੰਡ ਜਿੰਦਵੜੀ, ਨੇੜੇ ਸ਼੍ਰੀ anandpursahib। ਆਓ ਜਾਣੀਏ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਇਹ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹ ਸਾਹਿਬ ਸ਼੍ਰੀ guru hargobind sahib ji ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇੱਕ ਦਿਨ ਬਾਬਾ ਗੁਰਦਿੱਤਾ ਜੀ ਕੀਰਤਪੁਰ ਸਾਹਿਬ ਤੋਂ ਸ਼ਿਕਾਰ ਖੇਡਦੇ ਖੇਡਦੇ ਇੱਥੇ ਪਹੁੰਚ ਗਏ। ਇੱਥੇ ਵੱਡਾ ਘਣਾ ਜੰਗਲ ਸੀ ਤੇ ਇੱਕ ਛੱਪੜੀ ਵੀ ਸੀ। ਜਦੋਂ ਛੱਪੜੀ ਵਿੱਚ ਪਾਣੀ ਪੀ ਰਹੀ ਗਾਂ ਨੇ ਕੁਝ ਹਿਲਜੁਲ ਕੀਤੀ ਤਾਂ ਬਾਬਾ ਗੁਰਦਿੱਤਾ ਜੀ ਵੱਲੋਂ ਕੋਈ ਸ਼ਿਕਾਰ ਸਮਝ ਕੇ ਤੀਰ ਚਲਾ ਦਿੱਤਾ ਗਿਆ, ਜਿਸ ਨਾਲ ਗਾਂ ਦੀ ਮੌਤ ਹੋ ਗਈ। ਗਾਂ ਦੀ ਮਾਲਕਣ ਬਜ਼ੁਰਗ ਔਰਤ ਰੋਣ ਲੱਗੀ ਕਿ ਇਹ ਗਾਂ ਹੀ ਉਸਦੇ ਗੁਜ਼ਾਰੇ ਦਾ ਸਾਧਨ ਸੀ। ਤਾਂ ਪਿੰਡ ਵਿੱਚ ਇਕੱਠ ਹੋ ਗਿਆ। ਤਾਂ ਬਾਬਾ ਗੁਰਦਿੱਤਾ ਜੀ ਨੇ ਕਿਹਾ ਕਿ ਉਹ ਗਾਂ ਨੂੰ ਜਿੰਦਾ ਕਰ ਦਿੰਦੇ ਹਨ। ਤਾਂ ਬਾਬਾ ਗੁਰਦਿੱਤਾ ਜੀ ਵੱਲੋਂ ਛੱਪੜੀ ਵਿੱਚੋਂ ਪਾਣੀ ਲੈ ਕੇ ਗਾਂ ਦੇ ਉੱਪਰ ਮਾਰਿਆ ਗਿਆ। ਇਸ ਤਰ੍ਹਾਂ ਮਰੀ ਹੋਈ ਗਾਂ ਦੁਬਾਰਾ ਜੀਵਤ ਹੋ ਗਈ, ਜਿਸ ਕਰਕੇ ਇਸ ਪਿੰਡ ਦਾ ਨਾਂ ਜਿੰਦਵੜੀ ਪਿਆ, ਭਾਵ ਗਾਂ ਦੇ ਵਿੱਚ ਦੁਬਾਰਾ ਜਿੰਦ ਵੜ ਗਈ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਬਾ ਗੁਰਦਿੱਤਾ ਜੀ, ਪਿੰਡ ਜਿੰਦਵੜੀ।